ਪੋਹ ਦੇ ਇਸ ਮਹੀਨੇ ਦੌਰਾਨ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਅਤੇ ਸਮੂਹ ਸ਼ਹੀਦਾਂ ਸਿੰਘਾਂ, ਸਿੰਘਣੀਆਂ, ਭੁਜੰਗੀਆਂ ਦੀਆਂ ਸ਼ਹਾਦਤਾਂ ਨੂੰ ਯਾਦ ਕੀਤਾ ਜਾਂਦਾ ਤੇ ਉੱਥੇ ਗੁਰੂ ਘਰ ਦੇ ਮੁਰੀਦਾਂ ਨੂੰ ਵੀ ਇਸ ਮਹੀਨੇ ਦੇ ਦੌਰਾਨ ਯਾਦ ਕੀਤਾ ਜਾਂਦਾ ਹੈ। ਗੁਰੂ ਘਰ ਦੀ ਮੁਰੀਦ ਬੀਬੀ ਮੁਮਤਾਜ਼ ਜੀ ਦੀ ਯਾਦ ਦੇ ਵਿੱਚ ਰੋਪੜ ਦੇ ਵਿੱਚ ਇਤਿਹਾਸਿਕ ਸਥਾਨ ਗੁਰਦੁਆਰਾ ਭੱਠਾ ਸਾਹਿਬ ਤੋਂ ਨਗਰ ਕੀਰਤਨ ਸਜਾਇਆ ਗਿਆ ਹੈ। ਮੁਸਲਮਾਨ ਪਰਿਵਾਰ ਦੇ ਘਰ ਦੇ ਵਿੱਚ ਜੰਮੀ ਬੀਬੀ ਮੁਮਤਾਜ਼ ਦੇ ਯਾਦ ਦੇ ਵਿੱਚ ਹਰ ਸਾਲ ਇਹ ਨਗਰ ਕੀਰਤਨ ਜਿਹੜਾ ਸਜਾਇਆ ਜਾਂਦਾ ਹੈ। ਪੰਜ ਪਿਆਰਿਆਂ ਦੀ ਅਗਵਾਈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਂ ਹੇਠ ਜਿਹੜਾ ਨਗਰ ਕੀਰਤਨ ਹੈ, ਇਤਿਹਾਸਿਕ ਦਸਵੇਂ ਪਾਤਸ਼ਾਹ ਜੀ ਦਾ ਇਤਿਹਾਸਿਕ ਸਥਾਨ ਗੁਰਦੁਆਰਾ ਭੱਠਾ ਸਾਹਿਬ ਤੋਂ ਜਿਹੜਾ ਨਗਰ ਕੀਰਤਨ ਆਰੰਭ ਹੋਇਆ। ਪੰਜ ਪਿਆਰਿਆਂ ਦੀ ਅਗਵਾਈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਂ ਹੇਠ ਜਿਹੜਾ ਨਗਰ ਕੀਰਤਨ ਹੈ, ਇਹ ਪਿੰਡ ਕੋਟਲਾ ਨਿਹੰਗ ਤੋਂ ਜਿਹੜਾ ਉਹ ਸਜਾਇਆ ਜਾ ਰਿਹਾ ਹੈ ਤੇ ਬੀਬੀ ਮੁਮਤਾਜ਼ ਜੀ ਦੇ ਪਵਿੱਤਰ ਸਥਾਨ ਗੁਰਦੁਆਰਾ ਬੜੀ ਸਾਹਿਬ ਵਿਖੇ ਇਹ ਨਗਰ ਕੀਰਤਨ ਪਹੁੰਚ ਕੇ ਸਮਾਪਤ ਹੋਵੇਗਾ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਹਰ ਸਾਲ ਇਸ ਨਗਰ ਕੀਰਤਨ ਦਾ ਹਿੱਸਾ ਬਣਦੀਆਂ ਨੇ, ਹਰ ਸਾਲ ਇਸ ਨਗਰ ਕੀਰਤਨ ਦੇ ਨਾਲ ਜੁੜਦੀਆਂ ਨੇ ਤੇ ਉਹਨਾਂ ਮਹਾਨ ਸ਼ਖਸੀਅਤਾਂ ਨੂੰ ਯਾਦ ਕਰਦੀਆਂ ਨੇ ਜਿਨ੍ਹਾਂ ਮਹਾਨ ਸ਼ਖਸੀਅਤਾਂ ਦਾ ਸੰਬੰਧ ਗੁਰੂ ਸਾਹਿਬ ਜੀ ਦੇ ਨਾਲ ਰਿਹਾ, ਗੁਰੂ ਸਾਹਿਬ ਜੀ ਦੇ ਪਰਿਵਾਰ ਦੇ ਨਾਲ ਰਿਹਾ। ਗੁਰੂ ਸਾਹਿਬ ਜੀ ਦਾ ਮੁਰੀਦ ਪਰਿਵਾਰ ਸੀ ਪਿੰਡ ਕੋਟਲਾ ਨਿਹੰਗ ਦੇ ਵਿੱਚ ਕੋਟਲਾ ਨਿਹੰਗ ਖਾਨ ਦਾ ਇਹ ਪਰਿਵਾਰ ਤੇ ਕੋਟਲਾ ਨਿਹੰਗ ਖਾਨ ਦੇ ਪਰਿਵਾਰ ਦੇ ਵਿੱਚ ਜਨਮੀ ਬੀਬੀ ਮੁਮਤਾਜ਼, ਜਿਨ੍ਹਾਂ ਨੇ ਲੰਮਾ ਅਰਸਾ ਗੁਰੂ ਸਾਹਿਬ ਜੀ ਦੀ ਯਾਦ ਦੇ ਵਿੱਚ ਭਗਤੀ ਕੀਤੀ ਹੈ ਤੇ ਉਸ ਭਗਤੀ ਨੂੰ ਯਾਦ ਕਰਦਿਆਂ, ਉਸ ਸ਼ਖਸੀਅਤ ਨੂੰ ਯਾਦ ਕਰਦਿਆਂ ਹਰ ਸਾਲ ਬੀਬੀ ਮੁਮਤਾਜ਼ ਜੀ ਦੀ ਯਾਦ ਦੇ ਵਿੱਚ ਜਿਹੜਾ ਨਗਰ ਕੀਰਤਨ ਸਜਾ ਕੇ ਬੀਬੀ ਮੁਮਤਾਜ਼ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਗੁਰਦੁਆਰਾ ਭੱਠਾ ਸਾਹਿਬ ਤੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਨਗਰ ਕੀਰਤਨ ਹੈ ਉਹ ਸਜਾਇਆ ਗਿਆ ਹੈ। ਤਸਵੀਰਾਂ ਦੇ ਜ਼ਰੀਏ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਇਸ ਨਗਰ ਕੀਰਤਨ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਸੰਗਤ ਹੈ ਇਸ ਨਗਰ ਕੀਰਤਨ ਦਾ ਹਿੱਸਾ ਬਣਦੀ ਹੈ। ਵੱਖ-ਵੱਖ ਥਾਵਾਂ ਦੇ ਉੱਤੇ ਸੰਗਤਾਂ ਵੱਲੋਂ ਜਿਹੜੇ ਆ ਉਹ ਪ੍ਰਬੰਧ ਕੀਤੇ ਗਏ ਨੇ, ਭਾਵੇਂ ਲੰਗਰਾਂ ਦੇ ਪ੍ਰਬੰਧ ਹੋਣ ਜਾਂ ਹੋਰ ਵੱਖ-ਵੱਖ ਤਰ੍ਹਾਂ ਦੇ ਜਿਹੜੇ ਪ੍ਰਬੰਧ ਹੋਣ ਉਹ ਕੀਤੇ ਜਾਂਦੇ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦਾ ਇਕੱਠ ਤੁਸੀਂ ਵੇਖ ਸਕਦੇ ਹੋ। ਭਾਵੇਂ ਕਿ ਠੰਡ ਦਾ ਮੌਸਮ ਹੈ, ਧੁੰਦ ਦਾ ਮੌਸਮ ਹੈ, ਪਰ ਉਸ ਦੇ ਬਾਵਜੂਦ ਵੀ ਜਿਹੜਾ ਸੰਗਤਾਂ ਦੇ ਵਿੱਚ ਸ਼ਰਧਾ ਦੀ ਕੋਈ ਕਮੀ ਨਹੀਂ ਹੈ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਇਸ ਨਗਰ ਕੀਰਤਨ ਦਾ ਹਿੱਸਾ ਬਣੀਆਂ ਹੋਈਆਂ ਨੇ, ਇਸ ਨਗਰ ਕੀਰਤਨ ਦੇ ਨਾਲ ਚੱਲ ਰਹੀਆਂ ਨੇ ਤੇ ਗੁਰਦੁਆਰਾ ਬੜੀ ਸਾਹਿਬ ਵਿਖੇ ਜਿਹੜਾ ਨਗਰ ਕੀਰਤਨ ਹੈ ਪਹੁੰਚ ਕੇ ਸਮਾਪਤੀ ਇਸ ਨਗਰ ਕੀਰਤਨ ਦੀ ਉੱਥੇ ਹੋਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਰਬੱਤ ਸੰਗਤਾਂ ਨੂੰ ਪਤਾ ਹੀ ਹੈ ਕਿ ਹਰ ਸਾਲ ਦੀ ਤਰ੍ਹਾਂ ਪਿੰਡ ਕੋਟਲਾ ਨਿਹੰਗ ਖਾਨ ਦੇ ਵੱਲੋਂ ਬੀਬੀ ਮੁਮਤਾਜ਼ ਜੀ ਦੀ ਯਾਦ ਵਿੱਚ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਇਹ ਨਗਰ ਕੀਰਤਨ ਜਿਹੜਾ ਹਰ ਸਾਲ ਹੀ ਇੱਥੋਂ ਰਵਾਨਾ ਹੋ ਰਿਹਾ, ਜੋ ਕਿ ਗੁਰਦੁਆਰਾ ਮੁਮਤਾਜ਼ਗੜ੍ਹ ਜਾ ਕੇ ਸੰਪੂਰਨ ਹੋਣਾ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਇਸ ਗੱਲ ਤੋਂ ਸਾਨੂੰ ਇਹ ਸੁਨੇਹਾ ਮਿਲਦਾ ਕਿ ਸਤਿਗੁਰ ਦੀ ਜਿਹੜੀ ਸੇਵਾ ਆ ਉਹ ਕਿੰਨੀ ਸਫਲ ਆ। ਸੇਵਾ ਦੇ ਵਿੱਚ ਕਦੇ ਵੀ ਜਾਤ ਪਾਤ ਨਹੀਂ ਦੇਖੀ ਜਾਂਦੀ, ਕੋਈ ਵੀ ਧਰਮ ਨਸਲ ਨਹੀਂ ਦੇਖਿਆ ਜਾਂਦਾ। ਇਹੀ ਸਿੱਖ ਧਰਮ ਦੀ ਇੱਕ ਖਾਸੀਅਤ ਆ ਵੀ ਜਿਹੜਾ ਵੀ ਸੇਵਾ ਕਰਦਾ ਉਹਨੂੰ ਸਿੱਖ ਧਰਮ ਦੇ ਵਿੱਚ ਜਿਹੜੇ ਸਿੱਖ ਨੇ ਉਹ ਬਹੁਤ ਸਤਿਕਾਰ ਦੀ ਜਗ੍ਹਾ ਦਿੰਦੇ ਹਨ। ਜਿਵੇਂ ਕਿ ਭਾਈ ਨਿਹੰਗ ਖਾਂ ਦੇ ਪਰਿਵਾਰ ਨੂੰ, ਉਹਨਾਂ ਦੇ ਪਰਿਵਾਰ ਨੇ ਗੁਰੂ ਕਲਗੀਧਰ ਮਹਾਰਾਜ ਦੀ ਸੇਵਾ ਜਿਹੜੀ ਨਿਭਾਈ, ਕਿਲ੍ਹੇ ਵਿੱਚ ਸੇਵਾ ਕੀਤੀ, ਭਾਈ ਬਚਿੱਤਰ ਸਿੰਘ ਦੀ ਸੇਵਾ ਕੀਤੀ ਹੈ। ਤੇ ਬੀਬੀ ਮੁਮਤਾਜ਼ ਜੀ ਨੇ ਭਾਈ ਬਚਿੱਤਰ ਸਿੰਘ ਦੇ ਸਥਾਨ ਤੋਂ ਲੈ ਕੇ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਜੀ ਦੇ ਪਾਵਨ ਸਥਾਨ ਤੇ ਤਕਰੀਬਨ ਆਪਣੀ ਜ਼ਿੰਦਗੀ ਦੇ 131 ਸਾਲ ਦੀ ਉਮਰ ਜਿਹੜੀ ਆ ਉਹ ਸੇਵਾ ਵਿੱਚ ਸਮਰਪਿਤ ਹੋਈ। ਸੰਸਾਰ ਵਿੱਚ ਮੈਂ ਕਹਿੰਦਾ ਵੀ ਇਹ ਅੱਜ ਦਾ ਦਿਹਾੜਾ ਬਹੁਤ ਵਿਲੱਖਣਤਾ ਸਾਰੇ ਸੰਸਾਰ ਵਿੱਚ ਰੱਖਦਾ। ਜਿਵੇਂ ਅਸੀਂ ਸ੍ਰੀ ਚਮਕੌਰ ਸਾਹਿਬ ਦੀ ਧਰਤੀ ਤੇ ਅੱਲਾ ਯਾਰ ਖਾਨ ਨੂੰ ਯਾਦ ਕਰਦੇ ਅੱਜ, ਬਿਲਕੁਲ ਇਹ ਵੀ ਇੱਕ ਨਿਵੇਕਲਾ ਇਤਿਹਾਸ ਆ ਜੋ ਬੀਬੀ ਮੁਮਤਾਜ਼ ਜੀ ਦੀ ਯਾਦ ਵਿੱਚ ਤੇ ਗੁਰੂ ਸਾਹਿਬ ਦੀ ਯਾਦ ਵਿੱਚ ਰੋਪੜ ਦੀਆਂ ਸੰਗਤਾਂ ਪਾਵਨ ਗੁਰਦੁਆਰਾ ਭੱਠਾ ਸਾਹਿਬ ਵਿਖੇ ਕੀਰਤਨ ਨੂੰ ਰਵਾਨਗੀ ਜਿਹੜਾ ਨਗਰ ਕੀਰਤਨ ਕਰ ਰਹੀਆਂ ਹਨ। ਸੁਨੇਹੇ ਇਹੀ ਆ ਜੀ ਕਿ ਅਵਲ ਅੱਲਾ ਨੂਰ ਪਾਇਆ, ਕੁਦਰਤ ਕੇ ਸਭ ਬੰਦੇ ਦੇ ਵਾਕਾਂ ਤੇ ਚੱਲਦਿਆਂ ਹੋਇਆਂ ਸੇਵਾ ਕੀਤੀ ਆ, ਸਫਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਜੋ ਨਗਰ ਕੀਰਤਨ ਕੋਟਲਾ ਨਿਹੰਗ ਖਾਨ ਦੀ ਬੇਟੀ ਬੀਬੀ ਮੁਮਤਾਜ਼ ਦੀ ਯਾਦ ਦੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇਹ ਨਗਰ ਕੀਰਤਨ ਜਿਹੜਾ ਗੁਰਦੁਆਰਾ ਭੱਠਾ ਸਾਹਿਬ ਤੋਂ ਸ਼ੁਰੂਆਤ ਹੋਇਆ। ਕੋਟਲਾ ਨਿਹੰਗ ਖਾਨ ਦੀ ਬੇਟੀ ਮੁਮਤਾਜ਼ ਉਹ ਬੀਬੀ ਹੈ ਜਿਸ ਨੇ ਭਾਈ ਬਚਿੱਤਰ ਸਿੰਘ ਦੀ ਸੇਵਾ ਕੀਤੀ। ਜਦੋਂ ਉਸ ਸਮੇਂ ਦੇ ਜਿਹੜੇ ਰਾਜੇ ਸੀ ਉਹਨਾਂ ਨੇ ਜਦੋਂ ਕੋਟਲਾ ਨਿਹੰਗ ਖਾਨ ਦੇ ਘਰ ਰੇਡ ਕੀਤੀ ਤਾਂ ਬੀਬੀ ਮੁਮਤਾਜ਼ ਅੰਦਰ ਸੇਵਾ ਕਰ ਰਹੀ ਸੀ ਕਮਰੇ 'ਚ। ਜਦੋਂ ਨਿਹੰਗ ਖਾਨ ਨੇ ਕਿਹਾ ਵੀ ਉਹ ਜਿਹੜਾ ਕਮਰਾ ਬੰਦ ਸੀ ਤਾਂ ਬਾਕੀ ਸਾਰੇ ਉਹਨਾਂ ਤਲਾਸ਼ੀ ਲੈ ਲਈ, ਤਾਂ ਉਹਨਾਂ ਕਿਹਾ ਕਿ ਬਈ ਇਹ ਕਮਰੇ 'ਚ ਮੇਰੇ ਬੇਟੀ ਔਰ ਧੀ ਜਵਾਈ ਆ ਜਿਹੜੇ ਉਹ ਆਰਾਮ ਕਰ ਰਹੇ ਆ, ਵੀ ਇਹ ਕਮਰਾ ਨਹੀਂ ਖੋਲ੍ਹਿਆ ਜਾਣਾ। ਸੋ ਬੀਬੀ ਮੁਮਤਾਜ਼ ਨੇ ਉਹਨਾਂ ਦੇ ਸ਼ਬਦ ਸੁਣੇ ਭਾਵੇਂ ਉਹਦਾ ਨਿਕਾਹ ਹੋਣਾ ਸੀ, ਲੇਕਿਨ ਜਦੋਂ ਆਪਣੇ ਪਿਤਾ ਦੇ ਸ਼ਬਦ ਸੁਣੇ ਤਾਂ ਜਦੋਂ ਨਿਕਾਹ ਦਾ ਸਮਾਂ ਪਿਤਾ ਨੇ ਕਿਹਾ ਤਾਂ ਉਹਨੇ ਜਵਾਬ ਦੇ ਦਿੱਤਾ ਵੀ ਮੇਰਾ ਤਾਂ ਨਿਕਾਹ ਉਸੇ ਦਿਨ ਹੋ ਲਿਆ ਜਿਸ ਦਿਨ ਤੁਸੀਂ ਮੈਨੂੰ ਇਹ ਸ਼ਬਦ ਮੈਂ ਆਪਣੇ ਕੰਨਾਂ ਸੁਣੇ ਸੀ ਕਿ ਮੇਰਾ ਧੀ ਜਵਾਈ ਆ ਜਿਹੜਾ ਅੰਦਰ ਆ। ਸੋ ਬੀਬੀ ਨੇ ਆਪਣਾ ਜਿਹੜਾ ਪ੍ਰਣ ਆ ਉਹ ਸਾਰੀ ਜ਼ਿੰਦਗੀ 131 ਸਾਲ ਦੀ ਉਮਰ 'ਚ ਭਾਵੇਂ ਉਹ ਇਸ ਸੰਸਾਰ ਤੋਂ ਗਏ ਨੇ, ਲੇਕਿਨ ਉਹਨਾਂ ਪ੍ਰਣ ਉਹਨਾਂ ਨੇ ਪੂਰਾ ਕੀਤਾ। ਸੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਹਨਾਂ ਨੂੰ ਬੜੇ ਵਰ ਦਿੱਤੇ ਆ। ਔਰ ਜਿਵੇਂ ਤੁਸੀਂ ਕਿਹਾ ਵੀ ਸਿੱਖ ਕੌਮ ਨੂੰ ਇਸ ਤੋਂ ਕੀ ਪ੍ਰੇਰਣਾ ਮਿਲਦੀ ਆ, ਹਰੇਕ ਧਰਮ ਦੇ ਵਿੱਚ ਚੰਗੇ ਇਨਸਾਨ ਆ ਜਿਹੜੇ ਹੁੰਦੇ ਆ। ਸੋ ਇਸ ਲਈ ਇਹ ਜਿਹੜਾ ਮੁਸਲਮਾਨ ਧਰਮ ਹੈ ਉਹਦੇ ਵਿੱਚ ਵੀ ਚੰਗੇ ਇਨਸਾਨ ਜਿਵੇਂ ਭਾਈ ਨਿਹੰਗ ਖਾਨ ਸੀ, ਭਾਈ ਕੱਲਾ ਜੀ ਸੀਗੇ ਔਰ ਗਨੀ ਖਾਨ, ਨਬੀ ਖਾਨ ਆ, ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੜੀ ਸੇਵਾ ਕੀਤੀ ਆ। ਔਰ ਉਹਨਾਂ ਤੋਂ ਸਾਨੂੰ ਵੀ ਪ੍ਰੇਰਣਾ ਮਿਲਦੀ ਆ ਕਿ ਸਾਨੂੰ ਜਿਹੜਾ ਸਾਰੇ ਧਰਮਾਂ ਦਾ ਸਤਿਕਾਰ ਆ ਜਿਹੜਾ ਕਰਨਾ ਚਾਹੀਦਾ, ਸਾਨੂੰ ਇਕੱਠੇ ਹੋ ਕੇ ਰਹਿਣਾ ਚਾਹੀਦਾ। ਸੋ ਉਹਨਾਂ ਮਹਾਂਪੁਰਸ਼ਾਂ ਤੋਂ ਸਾਨੂੰ ਇਹ ਜਿਹੜਾ ਇਤਿਹਾਸ ਆ ਜਿਹੜਾ ਉਹਨਾਂ ਦਾ, ਉਹ ਤੋਂ ਸਾਨੂੰ ਪ੍ਰੇਰਣਾ ਮਿਲਦੀ ਆ। ਸੋ ਕੋਟਲਾ ਨਿਹੰਗ ਦੀ ਸਮੂਹ ਸੰਗਤ ਖਾਲਸਾ ਪ੍ਰਚਾਰ ਕਮੇਟੀ ਵੱਲੋਂ ਔਰ ਉਹਨਾਂ ਦੇ ਸਾਰੇ ਨਗਰ ਨਿਵਾਸੀਆਂ ਵੱਲੋਂ ਔਰ ਇਲਾਕੇ ਦੀ ਸੰਗਤ ਵੱਲੋਂ ਇਹ ਨਗਰ ਕੀਰਤਨ ਹਰੇਕ ਸਾਲ ਇਸ ਸਥਾਨ ਤੋਂ ਬੀਬੀ ਮੁਮਤਾਜ਼ ਦੇ ਡੇਰੇ ਤੱਕ ਜਾਂਦਾ ਔਰ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਇਸ ਦੇ ਵਿੱਚ ਸ਼ਮੂਲੀਅਤ ਕਰਦੀਆਂ ਹਨ। ਬਹੁਤ ਬਹੁਤ ਧੰਨਵਾਦ ਸਮੁੱਚੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰੇਮੀ ਸਨ। ਉਹਨਾਂ ਵੱਲੋਂ ਉਹਨਾਂ ਦੀ ਯਾਦ ਨੂੰ ਉਹਨਾਂ ਨੇ ਇਸ ਸਥਾਨ ਤੇ ਆ ਕੇ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਪਿਆਰ ਦੀ ਮੂਰਤੀ ਬਣ ਕੇ ਭਾਈ ਬਚਿੱਤਰ ਸਿੰਘ ਦੀ ਸੇਵਾ ਕੀਤੀ। ਇਸ ਕਰਕੇ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਅਸੀਂ ਹਰ ਸਾਲ ਦੀ ਤਰ੍ਹਾਂ ਇੱਥੇ ਨਗਰ ਭੱਟ ਸਾਹਿਬ ਤੋਂ ਨਗਰ ਕੀਰਤਨ ਕੱਢਦੇ ਹਾਂ ਜੀ।
ਅੱਛਾ, ਕਿੰਨੀ ਕੁ ਸ਼ਰਧਾ ਉਤਸ਼ਾਹ ਸੰਗਤ ਦੇ ਵਿੱਚ ਇਸ ਨਗਰ ਕੀਰਤਨ ਨੂੰ ਲੈ ਕੇ ਹਰ ਸਾਲ ਰਹਿੰਦਾ ਜਦੋਂ ਸਿੱਖ ਧਰਮ ਦੇ ਵਿੱਚ ਬੀਬੀ ਮੁਮਤਾਜ਼ ਉਹਨਾਂ ਨੂੰ ਯਾਦ ਕੀਤਾ ਜਾਂਦਾ, ਭਾਵੇਂ ਕਿ ਮੁਸਲਮਾਨ ਪਰਿਵਾਰ ਦੇ ਵਿੱਚੋਂ ਜਨਮੇ ਸਨ, ਪਰ ਫਿਰ ਵੀ ਸਿੱਖ ਧਰਮ ਦੇ ਵਿੱਚ ਉਹਨਾਂ ਨੂੰ ਸ਼ਰਧਾ ਭਾਵਨਾ ਸਤਿਕਾਰ ਦਿੱਤਾ ਜਾਂਦਾ ਹੈ।
ਸੰਗਤ ਦਾ ਉਤਸ਼ਾਹ ਇੰਨਾ ਜ਼ਿਆਦਾ ਜੀ, ਤੁਸੀਂ ਦੇਖੋ ਵੀ ਮੇਰਾ ਖਿਆਲ ਵੀ ਚਾਰ ਕਦਮਾਂ ਬਾਅਦ ਲੋਕਾਂ ਨੇ ਲੰਗਰ ਲਾਏ ਹੋਏ ਆ। ਕੋਈ ਮਤਲਬ ਕਿ ਸਿੰਘਾਂ ਦਾ ਤੇ ਮੈਂ ਇੰਨਾ ਮਾਣ ਸਤਿਕਾਰ ਕਰਦੇ ਬਹੁਤ ਜ਼ਿਆਦਾ ਜੀ।
ਕੀ ਲੱਗਦਾ, ਕਿੰਨੀ ਕੁ ਮਾਣ ਮਹਿਸੂਸ ਹੁੰਦਾ ਜਦੋਂ ਬੀਬੀ ਮੁਮਤਾਜ਼ ਹੋਰਾਂ ਨੂੰ ਯਾਦ ਕਰਦੇ ਹੋ, ਬੀਬੀ ਮੁਮਤਾਜ਼ ਹੋਰਾਂ ਨੇ ਜਿਸ ਤਰੀਕੇ ਨਾਲ ਭਗਤੀ ਕੀਤੀ?
ਬੀਬੀ ਮੁਮਤਾਜ਼ ਕਰਕੇ ਸਾਡਾ ਪਿੰਡ ਜਿਹੜਾ ਹੈ ਬੜਾ ਇਤਿਹਾਸਕ ਹੋਇਆ ਹੈ। ਬਹੁਤ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਉਹਨਾਂ ਨੇ ਸਾਰੀ ਜ਼ਿੰਦਗੀ ਆਪਣੀ ਜਿਹੜੀ ਆ ਉਹ ਗੁਰੂ ਦੇ ਲੇਖੇ ਲਾਈ ਆ। ਇਸ ਕਰਕੇ ਉਹਨਾਂ ਦੀ ਯਾਦ ਨੂੰ ਸਮਰਪਿਤ ਅਸੀਂ ਇਹ ਨਗਰ ਕੀਰਤਨ ਕੱਢ ਕੇ ਕੁਝ ਆਪਣੇ ਸ਼ਰਧਾ ਦੇ ਫੁੱਲ ਉਹਨਾਂ ਨੂੰ ਭੇਟ ਕਰਦੇ ਹਾਂ।
ਕਿੱਦਾਂ ਦੀ ਪ੍ਰੇਰਣਾ ਉਹਨਾਂ ਦੀ ਯਾਦ ਜਦੋਂ ਕਰਦੇ ਹੋ ਮਿਲਦੀ ਆ, ਉਹਨਾਂ ਦੀ ਭਗਤੀ ਨੂੰ ਜਦੋਂ ਦੇਖਦੇ ਹੋ?
ਉਹਨਾਂ ਦੀ ਭਗਤੀ ਇੱਕ ਜਿਹੜੀ ਹੈਗੀ ਆ ਉਹ ਸਾਡੇ ਵਾਸਤੇ ਇੱਕ ਮਿਸਾਲ ਆ, ਸਾਡੇ ਆਉਣ ਵਾਲੀਆਂ ਕੌਮਾਂ ਵਾਸਤੇ, ਸਾਡੇ ਆਉਣ ਵਾਲੀ ਜਨਰੇਸ਼ਨ ਵਾਸਤੇ ਇੱਕ ਮਿਸਾਲ ਆ ਕਿ ਅਸੀਂ ਵੀ ਉਹਨਾਂ ਦੀ ਤਰ੍ਹਾਂ ਗੁਰੂ ਦੇ ਲੇਖੇ ਲੱਗ ਕੇ ਗੁਰੂ ਦੀਆਂ ਭਾਵਨਾਵਾਂ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ।